ਜਿੰਦ ਮਰਜਾਣੀ ਭਾਗ 31, ਲੇਖਿਕਾ ਸਿਮਰ ਸੰਧੂ ਜੀ। ਹੁਣ ਤਾਂ ਜਿਵੇਂ ਹੀ ਕੋਈ ਤਰਲੋਚਨ ਸਿਉਂ ਦੀ ਮਾਂ ਨੂੰ ਕਹਿੰਦਾ, ਉਹ ਉਵੇਂ ਹੀ ਕਰਦੀ। ਪੰਡਤਾਂ ਤੋਂ ਵੀ ਹਵਨ ਕਰਾਏ, ਛਿੰਦੀ ਦੇ ਬਰਾਬਰ ਫਲ ਤੇ ਕਣਕ ਤੋਲ ਕੇ ਵੀ ਦਾਨ ਪੁੰਨ ਕੀਤਾ। ਹੁਣ ਤਾਂ ਛਿੰਦੀ ਦਾ ਬਦਲਵਾਂ ਚਿੱਤ ਵੀ ਧਿਆਨ ਵਿੱਚ ਰੱਖਿਆ ਜਾਂਦਾ, ਪਰ ਐਤਕੀਂ ਤਰਲੋਚਨ ਸਿਉਂ ਨੂੰ ਖੁਸ਼ੀ ਨਹੀਂ ਸੀ। ਮਨ ਵਿੱਚ ਸ਼ਾਇਦ ਪਹਿਲਾਂ ਵਾਲਾ ਡਰ ਸੀ, ਜੇ ਰੱਬ ਉਦੋਂ ਸੁਣ ਲੈਂਦਾ ਤਾਂ ਸ਼ਾਇਦ ਅੱਜ ਕਿੰਨੀਆਂ ਕੁ ਕਮੀਆਂ ਪੂਰੀਆਂ ਹੋ ਜਾਂਦੀਆਂ। ਨਾ ਤਾਂ ਮਾਂ ਤੋਂ ਧੀ ਵਿਛੜੀ ਹੁੰਦੀ ਤੇ ਨਾ ਹੀ ਮਾਂ 'ਤੇ ਬੋਝ ਪਾਇਆ ਹੁੰਦਾ। ਹੁਣ ਛਿੰਦੀ ਦਾ ਖਿਆਲ ਰੱਖਣਾ ਦੁੱਗਣਾ ਹੋ ਗਿਆ ਸੀ। ਛਿੰਦੀ ਹਰ ਗਤੀਵਿਧੀ 'ਤੇ ਨਿਗਾਹ ਰੱਖੀ ਜਾਂਦੀ ਸੀ ਕਿ ਕਦੇ ਪਿਛਲੇ ਜਣੇਪੇ ਵਾਲੀ ਤਾਂ ਨਹੀਂ ਹੈ, ਨਹੀਂ ਤਾਂ। ਪਰ ਇਸ ਵਾਰ ਤਾਂ ਛਿੰਦੀ ਨੇ ਖਾਣਾ-ਪੀਣਾ ਵੀ ਛੱਡ ਦਿੱਤਾ ਸੀ। ਚੁੱਪ-ਚਪੀਤੇ ਗੁੰਮ-ਸੁੰਮ ਤੁਰੀ ਫਿਰਦੀ ਸੀ। ਨਾ ਤਾਂ ਉਹਨੂੰ ਆਪਣੀ ਕੁੱਖ ਸੁਲੱਖਣੀ ਹੋਣ ਦੀ ਖੁਸ਼ੀ ਸੀ ਤੇ ਨਾ ਹੀ ਉਹਨੇ ਹੁਣ ਹੋਣ ਵਾਲੇ ਬੱਚੇ ਲਈ ਸੁਪਨੇ ਬੁਣੇ ਸੀ। ਤਰਲੋਚਨ ਸਿਉਂ ਦਿਨ ਵੇਲੇ ਜਿੱਥੇ ਮਰਜ਼ੀ ਰਹਿੰਦਾ, ਪਰ ਹੁਣ ਦਿਨ ਛਿਪਦੇ ਨਾਲ ਘਰੇ ਆ ਵੜਦਾ ਸੀ। ਬੇਬੇ ਨੇ ਛਿੰਦੀ ਦਾ ਮੰਜਾ ਭਾਵੇਂ ਆਪਣੇ ਕੋਲ ਡਾਹ ਲਿਆ ਸੀ, ਕਿਸੇ ਸਿਆਣੇ ਦੇ ਦੱਸੇ ਅਨੁਸਾਰ ਡਾਹਿਆ ਸੀ, ਪਰ ਤਰਲੋਚਨ ਸਿਉਂ ਬੇਬੇ ਦੀ ਇਸ ਬਾਤ ਦੇ ਮੂਹਰੇ ਹੋ ਕੇ ਪੈ ਜਾਂਦਾ ਸੀ। ਤਰਲੋਚਨ ਸਿਉਂ ਦੇ ਘਰ ਦੇ ਬੂਹੇ ਮੂਹਰੇ ਲੱਕੜ ਦਾ ਹਲ ਪੱਕੇ ਤੌਰ 'ਤੇ ਈ ਗੱਡ ਦਿੱਤਾ ਗਿਆ ਸੀ। ਹੁਣ ਬਾਹਰੋਂ ਆਉਣ ਵਾਲੇ ਬੰਦੇ ਨੂੰ ਦਰਵਾਜ਼ੇ ਤੋਂ ਹੀ ਰੋਕ ਲਿਆ ਜਾਂਦਾ ਸੀ। ਬੇਬੇ ਨੇ ਸਾਰੀਆਂ ਸਕੀਰੀਆਂ ਤੱਕ ਸੁਨੇਹਾ ਭੇਜ ਦਿੱਤਾ ਸੀ ਕਿ ਹੁਣ ਕੋਈ ਵੀ ਮਿਲਣ ਨਾ ਆਵੇ ਸਾਡੇ ਘਰ ਸਾਲ ਭਰ। ਅਸੀਂ ਘਰ ਦਾ ਬੰਨ੍ਹਣ ਕਰਵਾਇਐ ਤੇ ਬਾਹਰੋਂ ਕਿਸੇ ਦਾ ਆਉਣਾ ਮਨ੍ਹਾ ਹੈ। ਇਹੀ ਸੁਨੇਹਾ ਛਿੰਦੀ ਦੇ ਪੇਕਿਆਂ ਨੂੰ ਵੀ ਭੇਜਿਆ ਸੀ। ਇਸ ਵਾਰ ਛਿੰਦੀ ਦੀ ਬੁੱਕਲ ਭਾਰੀ ਵੀ ਨਹੀਂ ਸੀ, ਬੱਚਾ ਕਮਜ਼ੋਰ ਸੀ ਜਾਂ ਕੁੱਖ ਬਦਲਣ ਦੀ ਨਿਸ਼ਾਨੀ ਸੀ, ਪਰ ਛਿੰਦੀ ਦੇ ਸਰੀਰ ਤੋਂ ਪਤਾ ਨਹੀਂ ਸੀ ਲੱਗਦਾ ਕਿ ਛਿੰਦੀ ਮਾਂ ਬਣਨ ਵਾਲੀ ਐ। ਦਾਈ ਵੱਲੋਂ ਦਿੱਤੀਆਂ ਹਦਾਇਤਾਂ ਤੇ ਡਾਕਟਰ ਵੱਲੋਂ ਦਿੱਤੀ ਦਵਾਈ ਵੀ ਅਸਰ ਨਹੀਂ ਕਰਦੀ ਸੀ ਛਿੰਦੀ 'ਤੇ। ਪਰ ਜਿੰਦ ਭਾਵੇਂ ਬੋਲ ਕੇ ਨਹੀਂ ਸੀ ਕਹਿੰਦੀ, ਪਰ ਹੁਣ ਉਹਦੇ ਦਿਲ ਵਿੱਚ ਸੀ ਕਿ ਮੇਰਾ ਪਾਪਾ ਕੌਣ ਹੋਊ? ਜਿੰਦ ਸੁਭਾਅ ਦੀ ਤਾਂ ਪਹਿਲਾਂ ਤੋਂ ਹੀ ਐਸੀ ਸੀ ਕਿ ਗੱਲ ਦਿਲ ਵਿੱਚ ਰੱਖਦੀ ਸੀ, ਭਾਵੇਂ ਨਿਆਣੀ ਹੀ ਸੀ, ਪਰ ਕਦੇ-ਕਦੇ ਗੱਲ ਐਸੀ ਕਰਦੀ ਕਿ ਸਾਹਮਣੇ ਵਾਲਾ ਚੁੱਪ ਹੋ ਜਾਂਦਾ। ਬੀਬੀ ਮਹੰਤ ਨੂੰ ਪਤਾ ਸੀ ਜਿੰਦ ਦਿਲ ਵਿੱਚ ਗੱਲ ਰੱਖਦੀ ਹੈ। ਭਾਵੇਂ ਇੱਕ ਦੋ ਵਾਰ ਉਹ ਛਿੰਦੀ ਨੂੰ ਮਿਲਣ ਦੀ ਜਿੱਦ ਕਰਕੇ ਬੈਠ ਗਈ, ਪਰ ਜਦੋਂ ਰਜਨੀ ਮਹੰਤ ਨੇ ਜਿੰਦ ਨੂੰ ਬੁੱਕਲ ਵਿੱਚ ਰੋਂਦੀ ਹੋਈ ਨੂੰ ਡਰਾਇਆ ਤਾਂ ਸੁੱਤੀ ਪਈ ਜਿੰਦ ਦੀ ਮਾਂ ਬਾਰੇ ਗੱਲ ਕੀਤੀ, "ਆਪਾਂ ਕਿੱਥੋਂ ਲਿਆਈਏ ਇਹਦੀ ਮਾਂ? ਇਹਨੂੰ ਤਾਂ ਪਤਾ ਨਹੀਂ ਕਿ ਇਹਦੀ ਮਾਂ ਹੁਣ ਇਹਨੂੰ ਨਹੀਂ ਮਿਲਣੀ। ਜੇ ਮਿਲਣੀ ਹੁੰਦੀ ਤਾਂ ਉਹ ਇੱਕ ਵਾਰ ਤਾਂ ਮਿਲਣ ਆਉਂਦੀ। ਅਗਲੀ ਨੇ ਖਹਿੜਾ ਛੁਡਾਇਆ ਹੋਊ, ਪਤਾ ਨਹੀਂ ਇਸ ਤੋਂ ਮਸਾਂ।"
ਜਿੰਦ ਨੇ ਗੱਲ ਤਾਂ ਸੁਣ ਲਈ ਸੀ। ਭਾਵੇਂ 5.5 ਸਾਲਾਂ ਦੀ ਹੋ ਗਈ ਸੀ, ਪਰ ਸਾਲ ਭਰ ਮਾਂ ਤੋਂ ਦੂਰ ਰਹਿ ਕਰਕੇ ਸਮਝ ਗਈ ਸੀ ਕਿ ਉਹ ਹੁਣ ਨਹੀਂ ਆਉਂਦੀ। ਜਿੰਦ ਜਿਹੜੀ ਹੁਣ ਸਕੂਲ ਜਾਣ ਤੋਂ ਕੰਨੀਂ ਕਤਰਾਉਂਦੀ ਸੀ, ਪਰ ਰਜਨੀ ਮਹੰਤ ਉਹਨੂੰ ਧੱਕੇ ਨਾਲ ਹੀ ਛੱਡ ਕੇ ਆਉਂਦੀ ਸੀ ਸਕੂਲ। ਸਾਰਾ ਸਾਲ ਪੂਰਾ ਹੋ ਜਾਵੇ, ਫਿਰ ਭਾਵੇਂ ਸਕੂਲੋਂ ਹਟ ਹੀ ਜਾਵੇ, ਇਹੀ ਸੋਚ ਕੇ ਧੱਕੇ ਨਾਲ ਜਿੰਦ ਨੂੰ ਸਕੂਲ ਭੇਜਿਆ ਜਾਂਦਾ ਸੀ। ਪਰ ਹਜੇ ਵੀ ਜਵਾਕ ਉੱਥੇ ਉਹਨੂੰ ਛੇੜਨੋਂ ਨਾ ਹਟਦੇ। ਇਹਦਾ ਪੱਕਾ ਹੱਲ ਕਰਨ ਦਾ ਮਨ ਬਣਾ ਕੇ ਕਮਲਾ ਮਹੰਤ ਇੱਕ ਦਿਨ ਜਿੰਦ ਦੇ ਸਕੂਲ ਪਹੁੰਚ ਗਈ। ਬਾਬਿਆਂ ਨੂੰ ਇਸ ਤਰ੍ਹਾਂ ਸਕੂਲ ਵਿੱਚ ਆਇਆ ਦੇਖ ਅਧਿਆਪਕ ਸੋਚੀਂ ਪੈ ਗਏ। ਕਮਲਾ ਮਹੰਤ ਨੇ ਪ੍ਰਿੰਸੀਪਲ ਨੂੰ ਆਖਿਆ ਕਿ ਆਹ ਚਾਰ-ਪੰਜ ਜਵਾਕਾਂ ਸਣੇ ਕੁਝ ਹੋਰ ਜਵਾਕਾਂ ਦੇ ਘਰ ਵਾਲਿਆਂ ਨੂੰ ਵੀ ਇੱਥੇ ਬੁਲਾਓ। ਪਹਿਲਾਂ ਤਾਂ ਪ੍ਰਿੰਸੀਪਲ ਨੇ ਬੁਲਾਉਣ ਤੋਂ ਨਾਂਹ ਕਰ ਦਿੱਤੀ, ਪਰ ਜਦੋਂ ਕਮਲਾ ਮਹੰਤ ਉੱਥੇ ਹੀ ਬੈਠੀ ਰਹੀ ਤਾਂ ਸਕੂਲ ਵਾਲਿਆਂ ਨੇ ਉਹਨਾਂ ਬੱਚਿਆਂ ਦੇ ਘਰ ਵਾਲਿਆਂ ਨੂੰ ਸੱਦ ਹੀ ਲਿਆ। ਕਮਲਾ ਮਹੰਤ ਨੇ ਸਾਰਿਆਂ ਦੇ ਸਾਹਮਣੇ ਜਿੰਦ ਨੂੰ ਆਪਣੀ ਬੁੱਕਲ ਵਿੱਚ ਲੈਂਦਿਆਂ ਆਖਿਆ, "ਇਹ ਮੇਰੀ ਧੀ ਹੈ। ਤੁਸੀਂ ਰੋਜ਼ ਇਹਨੂੰ ਪੁੱਛਦੇ ਓ ਵੀ ਤੇਰੇ ਮਾਂ-ਪਿਓ ਕਿੱਥੇ ਨੇ। ਮੈਂ ਹਾਂ ਇਹਦੀ ਮਾਂ ਤੇ ਮੈਂ ਹੀ ਹਾਂ ਪਿਓ। ਹੁਣ ਦੱਸੋ ਕੀਹਨੇ ਕੀ ਪੁੱਛਣਾ? ਜੇ ਕਿਸੇ ਨੂੰ ਕੋਈ ਸਮੱਸਿਆ ਹੈ ਇਸ ਬੱਚੀ ਨਾਲ ਤਾਂ ਭਾਈ ਮੈਨੂੰ ਆਖੋ, ਮੈਂ ਇੱਥੇ ਹੀ ਖੜ੍ਹੀ ਹਾਂ। ਪਰ ਅੱਜ ਤੋਂ ਬਾਅਦ ਜੇ ਕਿਸੇ ਨੇ ਇਸ ਜਵਾਕੜੀ ਨੂੰ ਤੰਗ ਕੀਤਾ ਤਾਂ ਆਪਦਾ ਆਪ ਵਿਚਾਰ ਲਿਓ।" ਕਮਲਾ ਮਹੰਤ ਨੇ ਇਹ ਸਭ ਇੰਨੇ ਰੋਅਬ ਨਾਲ ਆਖਿਆ ਕਿ ਸਾਰੇ ਸ਼ਾਂਤ ਹੋ ਗਏ। ਕਿਸੇ ਦੇ ਮੂੰਹ 'ਚੋਂ ਇੱਕ ਆਵਾਜ਼ ਵੀ ਨਾ ਨਿਕਲੀ। ਬੱਚੇ ਤਾਂ ਡਰਦੇ ਆਪਣੇ ਮਾਂ-ਪਿਓ ਜਾਂ ਮਾਸਟਰਾਂ ਪਿੱਛੇ ਲੁਕਣ ਲੱਗ ਪਏ। ਪ੍ਰਿੰਸੀਪਲ ਥੋੜ੍ਹਾ ਜਿਹਾ ਹੌਸਲੇ ਨਾਲ ਬੋਲਿਆ, "ਨਹੀਂ ਬਾਬਾ ਜੀ, ਐਸੀ ਗੱਲ ਨਹੀਂ ਹੈ।" ਪਰ ਕਮਲਾ ਮਹੰਤ ਵਿਚਾਲਿਓਂ ਹੀ ਟੋਕਦੀ ਬੋਲੀ, "ਮੈਨੂੰ ਸਭ ਪਤਾ ਹੈ ਮਾਸਟਰ ਜੀ, ਕੀ ਗੱਲ ਐ ਇੱਥੇ। ਰੋਜ਼ ਬੱਚਿਆਂ ਵੱਲੋਂ ਮੇਰੀ ਧੀ ਨੂੰ ਤੰਗ ਕੀਤਾ ਜਾਂਦਾ ਹੈ। ਨਾ ਤਾਂ ਕੋਈ ਮੈਡਮ ਰੋਕਦੀ ਹੈ ਤੇ ਨਾ ਹੀ ਤੁਸੀਂ। ਕੀ ਕਸੂਰ ਹੈ ਇਹਦਾ, ਜੇ ਰੱਬ ਨੇ ਸਾਡੇ ਲੇਖ ਮਾੜੇ ਲਿਖ ਤੇ? ਫਿਰ ਜਦੋਂ ਇਹ ਕਿਸੇ ਨੂੰ ਕੁੱਟ ਦਿੰਦੀ ਹੈ ਤਾਂ ਸ਼ਿਕਾਇਤ ਲੈ ਕੇ ਆ ਜਾਂਦੇ ਹੋ। ਅੱਜ ਮੈਂ ਇੱਥੇ ਹੀ ਬੈਠੀ ਹਾਂ, ਸਾਰਿਆਂ ਦੀਆਂ ਸ਼ਿਕਾਇਤਾਂ ਸੁਣ ਕੇ ਫੇਰ ਹੀ ਜਾਊਂਗੀ। ਇਹ ਕਹਾਣੀ ਦਾ ਭਾਗ ਇੱਥੋਂ ਤੱਕ ਸੀ ਜੀ। ਅਗਲਾ ਭਾਗ ਤੁਸੀਂ ਕੱਲ੍ਹ ਨੂੰ ਜ਼ਰੂਰ ਸੁਣਨਾ ਜੀ, ਤਾਂ ਕਿ ਪੂਰੀ ਕਹਾਣੀ ਦਾ ਪਤਾ ਲੱਗ ਸਕੇ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।